ਸਤਿ ਸ਼੍ਰੀ ਅਕਾਲ ਦਰਸ਼ਕੋ, ਸਵਾਗਤ ਹੈ ਤੁਹਾਡਾ ਆਪਣੇ YouTube channel Shonki bande ਗਿਆਰਾਂ ਦਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ। ਅੱਜ ਦੋਸਤੋ ਆਪਾਂ ਪਿੰਡ ਮੇਰੇ ਆਪਦੇ ਪਿੰਡ ਹੀ ਲੰਡੇ ਪਿੰਡ ਹੀ ਬੈਠੇ ਹਾਂ ਆਪਾਂ। ਨਿੱਕਾ ਲੰਡੇ ਮੇਰੇ ਨਾਲ ਬੈਠਾ ਤੇ ਬਾਈ ਨਿਆਜ਼ੂ ਤੇ ਬਾਈ ਦੀਪ, ਤੇ ਆਪਾਂ ਤੁਹਾਨੂੰ ਮਿਲਾਉਣਾ ਨਿੱਕੇ ਦੇ ਨਾਲ।
ਨਿਆਜੂ।
ਇਹਦੇ ਕੋਲੇ ਜਾਨਵਰ ਤਿੰਨ ਚਾਰ ਹੈਗੇ ਆ, ਉਹ ਵੇਚਣੇ ਆ ਬਾਈ ਨੇ। ਤੇ ਬਾਕੀ ਦੋਸਤੋ ਤੁਸੀਂ ਵੈਸੇ ਤਾਂ ਤਕਰੀਬਨ ਸਾਰੇ ਜਾਣਦੇ ਹੋਵੋਗੇ ਨਿੱਕੇ ਨੂੰ, ਨਿੱਕਾ ਲੰਡੇ ਦੇ ਨਾਂ ਦੇ ਨਾਲ ਤੁਸੀਂ ਜਾਣਦੇ ਆ। ਇਹ ਘੋੜਿਆਂ ਦਾ ਟ੍ਰੇਨਰ ਵੀ ਹੈ ਤੇ ਆਪਾਂ ਉਹ ਵੀ ਜਾਣਕਾਰੀ ਲਵਾਂਗੇ ਵੀ ਕੀ ਕੀ ਇਹ ਟ੍ਰੇਨਿੰਗ ਦਿੰਦਾ ਘੋੜਿਆਂ ਨੂੰ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੰਦਾ, ਤੇ ਨਾਲੇ ਆਪਾਂ ਜਾਣਕਾਰੀ ਲਵਾਂਗੇ ਜਿਹੜੇ ਇਹਦੇ ਕੋਲੇ ਜਾਨਵਰ ਹੈਗੇ, ਘੋੜੇ ਜਿਹੜੇ ਇਹਨੇ ਵੇਚਣੇ ਆ। ਇੱਕ ਘੋੜਾ ਤੇ ਇੱਕ ਬਹੁਤ ਚੰਗੀ ਵਛੇਰੀ ਹੈ ਤੇ ਇੱਕ ਵਛੇਰਾ ਦੋਸਤੋ ਬਹੁਤ ਵਧੀਆ। ਸੋ ਸਾਰੇ ਜਾਨਵਰ ਵੀ ਤੁਹਾਨੂੰ ਦਿਖਾਉਣੇ ਆ ਤੇ ਨਾਲੇ ਉਹਨਾਂ ਦੀ ਆਪਾਂ ਡਿਟੇਲ ਲੈਣੀ ਹੈ ਤੇ ਨਾਲੇ ਆਪਾਂ ਇਹ ਤੋਂ ਗੱਲਾਂ ਬਾਤਾਂ ਕਰਾਂਗੇ, ਪੁੱਛਾਂਗੇ ਕੀ ਇਹ ਟ੍ਰੇਨਿੰਗ ਦਿੰਦਾ ਤੇ ਕਿਸ ਤਰ੍ਹਾਂ ਇਹਦਾ ਪ੍ਰੋਸੀਜਰ ਜਿਹੜਾ ਹੈਗਾ, ਉਹ ਸਾਰੀ ਗੱਲਬਾਤ ਕਰਦੇ ਹਾਂ। ਆ ਜਾਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਵਧੀਆ ਜੀ।
ਠੀਕ ਹੈ ਵੀ ਸਾਰੇ ਜਣੇ?
ਹਾਂਜੀ ਵਧੀਆ।
ਤੇ ਹੋਰ ਨਿੱਕੇ ਠੀਕ ਕਿੱਦਾਂ ਫਿਰ?
ਹਾਂ
ਆਪਾਂ ਜਿਹੜੇ ਅੱਜ ਇਹ ਜਿਹੜੇ ਜਾਨਵਰ ਹੈਗੇ ਆ, ਇਹ ਸੇਲ ਵਾਸਤੇ ਹੈ?
ਹਾਂ, ਸੇਲ ਆਤੇ ਹੈ ਜੀ।
ਠੀਕ ਹੈ।
ਇਹ ਘੋੜਾ ਜੀ।
ਪਹਿਲਾਂ ਫਿਰ ਆਪਾਂ ਕਿਹੜਾ ਜਾਨਵਰ ਵਿਖਾਉਣਾ? ਇਹ ਜਿਹੜਾ ਅਬਲਖ ਘੋੜਾ ਇਹ ਦਿਖਾਈਏ?
ਹਾਂ, ਅਬਲਖ ਦਿਖਾ ਦਿਓ।
ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਆਪਾਂ ਕਾਲਾ ਬੱਚਾ ਜੀ।
ਹਾਂ, ਤੇ ਇਹ ਅਬਲਖ ਦੀ ਕੀ ਇਹਦੀ ਡਿਟੇਲ ਹੈਗੀ ਹੈ ਜੇ ਆਪਾਂ ਗੱਲ ਕਰੀਏ ਵੀ ਕਿੰਨੀ ਉਮਰ ਵਗੈਰਾ ਇਹਦੀ ਹੈਗੀ?
ਇਹ ਆ ਜੀ ਆਪਣਾ ਉਮਰ ਇਹਦੀ ਹੈਗੀ ਜੀ ਪੰਜ ਸਾਲ ਤੇ ਕੱਦ ਇਹਦਾ ਸੱਠ ਇੰਚ ਹੈ ਜੀ।
ਠੀਕ ਹੈ।
ਔਰ ਚਾਲ ਦੇ ਹੱਕ ਨੂੰ ਬਹੁਤ ਚੰਗਾ ਚੱਲਣ ਵਾਲਾ ਘੋੜਾ।
ਠੀਕ ਹੈ ਜੀ।
ਕਈ ਭਰਾ ਹੁੰਦੇ ਇਕੱਲੇ ਚੜ੍ਹਨ ਇੱਥੇ ਰੱਖਦੇ ਆ ਸ਼ੌਂਕ ਤੌਰ ਤੇ ਵੀ ਚਾਲਬਾਜ਼ ਘੋੜਾ ਚਾਹੀਦਾ ਵੀ।
ਹਾਂ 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 ਸਵਾਰੀ ਵਾਲੇ ਬਹੁਤ ਬੰਦੇ ਹੁੰਦੇ ਵੀ ਸਵਾਰੀ ਕਰਨੀ ਆਪਾਂ ਕੱਲ।
ਹਾਂ, ਸਵਾਰੀ ਨੂੰ ਬਹੁਤ ਜ਼ਿਆਦਾ ਨੀਤ ਦਾ ਸਾਫ਼ ਹੈ।
ਠੀਕ ਹੈ।
ਔਰ ਕੋਈ ਬੱਚੇ ਨੂੰ ਬਿਠਾ ਦਿਓ ਜਾਂ ਮੰਨ ਲਓ ਕੋਈ ਵੀ ਬਹਿ ਜੇ, ਕੋਈ ਐਂ ਹਰਕਤਬਾਜ਼ੀ ਵਾਲਾ ਹੈ ਨਹੀਂ ਕੋਈ ਕੰਮ।
ਹਾਂ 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 ਹਾਂ
ਤੇ ਬਾਕੀ ਊਂ ਭੌਰੀਆਂ ਦਾ ਬਹੁਤ ਸਾਫ਼ ਹੈ, ਕਿਸੇ ਪਾਸੋਂ ਵੀ ਕੋਈ ਹੈ ਨਹੀਂ। ਅੰਗ ਪੈਰ ਦਾ ਬੜਾ ਸਾਫ਼ ਹੈ ਔਰ ਮਜ਼ਬੂਤ ਬੜਾ ਅੰਗ ਪੈਰ ਦਾ, ਪੈਰ ਦਾ ਸਾਈਜ਼ ਬਹੁਤ ਹੈ, ਧੌਣ ਦਾ। ਔਰ ਥੋੜ੍ਹਾ ਜਿਹਾ ਲਿੱਸਾ ਪਾਣਾ, ਕਿਉਂ ਆਪਣੇ ਕੋਲੇ ਆਏ ਨੂੰ ਹਜੇ ਇਹਨੂੰ ਮਹੀਨਾ ਕੀ ਹੋਇਆ ਜੀ, ਪਹਿਲਾਂ ਥੋੜ੍ਹਾ ਜ਼ਿਆਦਾ ਡਾਊਨ ਸੀ।
ਠੀਕ ਹੈ, ਠੀਕ ਹੈ। ਚਲੋ ਉਹ ਤਾਂ ਲਿੱਸਾ ਤਾਂ ਮਤਲਬ ਕਿ ਘੋੜਾ ਤਾਂ ਰਾਜੀ ਤਾਂ ਹੋ ਜਾਂਦੇ, ਲਿੱਸੇ ਵਾਲੀ ਤਾਂ ਕੋਈ ਏਡੀ ਗੱਲ ਨਹੀਂ ਹੁੰਦੀ ਗੀ।
ਹਾਂਜੀ ਹਾਂ ਹਾਂ ਜੀ ਹਾਂ ਹਾਂ
ਬਾਕੀ ਵੱਡੀ ਗੱਲ ਹੈ ਵੀ ਵਾਲ ਭੌਰੀਆਂ ਦਾ ਸਾਫ਼, ਅੰਗਾਂ ਪੈਰਾਂ ਦਾ ਸਾਫ਼ ਹੈ ਜੀ।
ਸਾਫ਼ ਹੈ ਜੀ। ਹਾਂ,
ਤੇ ਪੰਜ ਸਾਲ ਉਮਰ ਦੱਸੀ ਆਪਾਂ ਇਹਦੀ?
ਪੰਜ ਸਾਲ ਉਮਰ ਹੈ ਜੀ। ਹਾਂਜੀ।
ਠੀਕ ਹੈ। ਤੇ ਇਹ ਚਾਲ ਵਗੈਰਾ ਦਾ ਦਰਸ਼ਕੋ ਪਾਸ ਹੈ, ਇਹ ਸਵਾਰੀ ਬਹੁਤ ਵਧੀਆ ਕਰਵਾਉਂਦੇ, ਆਪਾਂ ਵੀਡੀਓ ਵਿੱਚ ਲਾਵਾਂਗੇ ਸਵਾਰੀ ਵਾਲੀ, ਤੇ ਬਹੁਤ ਵਧੀਆ ਚਾਲ ਜਿਹੜਾ ਚੱਲਦਾ। ਜੇ ਕਿਸੇ ਸੱਜਣ ਨੇ ਕਈ ਵਾਰੀ ਐਂ ਹੁੰਦਾ ਵੀ ਆਪਾਂ ਇਕੱਲੀ ਸਵਾਰੀ ਕਰਨੀ ਹੈ, ਸ਼ੌਂਕ ਨੂੰ ਰੱਖਣਾ, ਗੇੜਾ ਗੂੜਾ ਦੇਣ ਨੂੰ, ਤਾਂ ਉਹਦੇ ਵਾਸਤੇ ਬਹੁਤ ਵਧੀਆ, ਬਹੁਤ ਵਧੀਆ ਸਵਾਰੀ ਕਰਵਾਉਂਦਾ। ਤੇ ਬਾਕੀ ਅੰਗਾਂ ਪੈਰਾਂ ਦਾ ਸਾਫ਼ ਹੈ, ਠੀਕ ਹੈ ਇਹ ਵਧੀਆ। ਤੇ ਇਹਦਾ ਨਿੱਕੇ ਮੁੱਲ ਵਗੈਰਾ ਕੋਈ ਦੱਸਣਾ ਕਿ ਆਪਾਂ ਫੋਨ ਤੇ ਕਰਨਾ, ਕਿਸ ਤਰ੍ਹਾਂ ਕੀ ਇਹਦਾ ਪ੍ਰੋਸੈਸ?
ਇਹ ਹਾਂ, ਇਹਦਾ ਫੋਨ 'ਤੇ ਕਰ ਲਾਂਗੇ ਜੀ।
ਫੋਨ ਤੇ ਕਰਾਂਗੇ ਮੁੱਲ ਇਹਦਾ?
ਹਾਂਜੀ ਹਾਂਜੀ।
ਠੀਕ ਹੈ, ਚਲੋ ਠੀਕ ਹੈ ਦਰਸ਼ਕੋ, ਇਹ ਇਹਦਾ ਜਿਹੜਾ ਮੁੱਲ ਵਗੈਰਾ ਤੁਹਾਨੂੰ ਜੇ ਮੰਨ ਲਾ ਕਿਸੇ ਬੰਦੇ ਨੂੰ ਲੱਗਿਆ ਵੀ ਆਪਾਂ ਇਹ ਲੈਣਾ ਹੈ ਨਾ, ਤਾਂ ਫਿਰ ਇਹਦਾ ਜਿਹੜਾ ਮੁੱਲ ਆ ਤੁਸੀਂ ਨਿੱਕੇ ਦੇ ਨਾਲ ਬਾਈ ਦੇ ਨਾਲ ਗੱਲਬਾਤ ਕਰ ਲਿਆ ਜੀ ਤੇ ਤੁਹਾਨੂੰ ਦੱਸ ਦੂਗਾ ਮੁੱਲ ਇਹਦਾ।
ਤੇ ਦੂਜੇ ਨੰਬਰ ਤੇ ਆਪਣੇ ਕੋਲੇ ਆ ਵਛੇਰਾ ਇਹ ਜਿਹੜਾ ਕਾਲਾ ਹੈ।
ਇਹ ਵਛੇਰਾ ਜੀ, ਇਹ ਹੈਗਾ ਨੌਂ ਮਹੀਨੇ ਦੀ ਉਮਰ ਹੈ ਜੀ।
ਅੱਛਾ, ਇਹ ਹੈ ਬਹੁਤ ਚੰਗਾ ਵੈਸੇ, ਪੂਰਾ ਵਧੀਆ ਬਣਿਆ ਹੋਇਆ।
ਹਾਂ, ਬਹੁਤ ਚੰਗਾ ਜੀ, ਸ਼ੋਅ ਕੁਆਲਿਟੀ ਵਾਲਾ ਵਛੇਰਾ ਔਰ ਸਾਰੇ ਪਾਸੋਂ ਸਾਫ ਸੁਥਰਾ ਇਹ ਵੀ, ਭੌਰੀਆਂ ਦਾ ਸਾਫ ਆ ਔਰ ਅੰਗਾ ਪੈਰਾਂ ਦਾ ਬੜਾ ਸਾਫ ਹੈ, ਕੰਨ ਕਨੋਤੀ ਦਾ।
ਹਾਂ ਹਾਂ ਹਾਂ, ਠੀਕ ਹੈ। ਨਹੀਂ, ਇਹ ਤਾਂ ਦੱਸਦਾ ਹੀ ਹੈ ਮਤਲਬ ਕਿ।
ਹਾਂ, ਔਰ ਵਛੇਰੇ 'ਚ ਬਿਊਟੀ ਬਹੁਤ ਜ਼ਿਆਦਾ ਹੈ ਔਰ ਸ਼ੋਅ ਵਾਲਾ ਵਛੇਰਾ ਹੈ।
ਹਾਂ, ਸ਼ੋਰ ਮਤਲਬ ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਪੂਰਾ ਵਧੀਆ ਵਛੇਰਾ ਵੀ ਕਿਸੇ ਪੱਖੋਂ ਖੁੰਝਿਆ ਨਹੀਂਗਾ, ਮਤਲਬ ਕਿ ਬਹੁਤ ਵਧੀਆ, ਲੱਤ ਲੁੱਤ ਵੀ ਲੰਬੀ ਹੈ ਨਾ ਪੂਰੀ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਬਾਕੀ ਨੌਂ ਮਹੀਨੇ ਉਮਰ ਹੈ ਔਰ ਇਹ ਗੁ- ਮ, ਹਾਂ, ਨੌਂ ਮਹੀਨੇ ਹੈ ਜੀ।
ਅੱਛਾ, ਇਹਦੀ ਉਮਰ ਹਲੇ ਨੌ ਮਹੀਨੇ ਹੀ ਹੈ।
ਉਹ ਆਪਾਂ ਸਾਰਾ ਮੰਨ ਲਓ ਕੋਈ ਐਂ ਨਹੀਂ ਹੈਗਾ ਇਹਦੇ ਵਿੱਚ ਕੋਈ ਝੂਠ ਵਾਲੀ ਗੱਲ।
ਠੀਕ ਹੈ।
ਤੇ ਬਾਕੀ ਇਹ ਹੈਗਾ ਆਪ ਗੁਲਬਾਗ ਘੋੜੇ ਦਾ ਜੀ, ਸਗਰਾਣੇ ਵਾਲੇ ਦਾ।
ਅੱਛਾ, ਗੁਲਬਾਗ ਦਾ, ਸਗਰਾਣੇ ਵਾਲੇ ਦਾ।
ਸਗਰਾਣੇ ਵਾਲੇ ਦਾ, ਲੰਬੜਦਾਰਾਂ ਕੋਲੇ ਹੈ ਜੀ ਘੋੜਾ ਉਹ।
ਠੀਕ ਹੈ। ਤੇ ਇਹ ਜਿਹੜਾ ਗੁਲਬਾਗ ਹੈ, ਇਹ ਕਿਹੜੇ ਘੋੜੇ ਦਾ ਵੀ?
ਇਹ ਕਾਂਟੇ ਦਾ ਜੀ ਆਪ।
ਅੱਛਾ, ਕਾਂਟੇ ਦਾ ਹੈ, ਯਾਨੀ ਇਹ ਇਹ ਕਾਂਟੇ ਦਾ ਪੋਤਾ ਹੈ।
ਇਹ ਕਾਂਟੇ ਦਾ ਪੋਤਾ ਜੀ, ਹਾਂ, ਕਾਂਟੇ ਦਾ।
ਠੀਕ ਹੈ, ਨੌ ਮਹੀਨੇ ਉਮਰ।
ਹਾਂਜੀ, ਨੌਂ ਮਹੀਨੇ ਉਮਰ ਹੈ ਜੀ।
ਵਛੇਰਾ ਵੈਸੇ ਦਰਸ਼ਕੋ ਬਹੁਤ ਸੋਹਣਾ ਵਛੇਰਾ ਹੈ, ਤੁਸੀਂ ਆਹ ਦੇਖ ਵੀ ਲੈਣਾ ਵੀਡੀਓ ਦੇ ਵਿੱਚ। ਮਤਲਬ ਕਿ ਜੇ ਆਪਾਂ ਬਿਊਟੀ ਪੱਖੋਂ ਗੱਲ ਕਰੀਏ ਤਾਂ ਬਹੁਤ ਵਧੀਆ ਹੈ। ਗਰਦਨ ਗੁਰਦਨ ਦਾ ਸਾਈਜ਼ ਹੈ ਜਿਹੜਾ ਇਹਦਾ, ਜਾਂ ਕੰਨਾਂ ਦੀ ਜਿਹੜੀ ਇਹਦੀ ਬਿਊਟੀ ਹੈਗੀ ਹੈ, ਤੇ ਜਾਂ ਤੁਸੀਂ ਇਹ ਲੱਤ ਪੈਰ ਦੇਖ ਸਕਦੇ ਹੋ, ਇਹਦੀ ਲੰਬੀ ਲੱਤ ਹੈ, ਹਾਈਟ ਹੂਟ ਵਧੀਆ ਕਰੂਗਾ ਚੰਗੀ, ਤੇ ਬਹੁਤ ਸੋਹਣਾ ਹਰ ਪੱਖ ਤੋਂ ਵਧੀਆ। ਬਾਕੀ ਐਕਟਿਵ ਪੂਰਾ, ਇਹ ਨਹੀਂ ਵੀ ਇੱਕ ਤਾਂ ਜਾਨਵਰ ਹੁੰਦਾ ਸੁਸਤ ਜਿਹਾ, ਪੂਰਾ ਐਕਟਿਵ ਹੈ। ਤੇ ਤੁਸੀਂ ਵਿੱਚ ਦੇਖ ਵੀ ਲੈਣਾ, ਮਤਲਬ ਕਿ ਇਹਦੇ ਵਿੱਚ ਜਿੰਨੀ ਇਹਦੇ ਵਿੱਚ ਚੁਸਤੀ ਫੁਰਤੀ ਹੈ, ਦਿਖਾ ਰਿਹਾ ਆਪਦਾ, ਸ਼ੋਅ ਕਰਦਾ ਪੂਰਾ, ਤੇ ਬਹੁਤ ਚੰਗੀ ਕੁਆਲਿਟੀ ਦਾ ਬੱਚਾ ਹੈ। ਤੇ ਇਹਦਾ ਜਿਹੜਾ ਮੁੱਲ ਵਗੈਰਾ ਇਹ ਉਹ ਵੀ ਫੋਨ ਤੇ ਆਪਾਂ ਕਰਨਾ?
ਇਹ ਫੋਨ ਤੇ, ਹਾਂਜੀ, ਫੋਨ ਤੇ ਕਰਾਂਗੇ ਜੀ ਮੁੱਲ।
ਠੀਕ ਹੈ।
ਹਾਂ, ਕਈ ਵਾਰ ਐਂ ਹੁੰਦਾ ਵੀ ਅਗਲਾ ਮੁੱਲ ਕਰ ਬਹਿੰਦਾ ਹੈ ਹਨਾ, ਕਈ ਵਾਰ ਮੁੱਲ ਵੇਖ ਕੇ ਅਗਲਾ ਡਰ ਜਾਂਦਾ ਜਾਂ ਕੋਈ ਗੱਲ ਆ ਕੋਈ, ਅਗਲਾ ਫੋਨ ਤੇ ਚਲੋ ਅਗਲੇ ਨਾਲ ਉਹੋ ਜਿਹੀ ਗੱਲ ਹੋ ਜਾਂਦੀ।
ਹਾਂ ਹਾਂ ਹਾਂ, ਠੀਕ ਹੈ। ਜਾਣੀ ਮੁੱਲ ਫਿਰ ਬਾਹਲੇ ਉੱਚੇ ਤਾਂ ਨਹੀਂ ਹੋਣਗੇ? ਵੀ ਕਈ ਵਾਰੀ ਐਂ ਵੀ ਹੋ ਜਾਂਦਾ ਵੀ ਬੰਦਾ ਜਦੋਂ ਆਪਾਂ ਫੋਨ ਤੇ ਕਹਿ ਦਿੰਦੇ ਵੀ ਫੋਨ ਤੇ ਮੁੱਲ ਕਰਾਂਗੇ, ਤਾਂ ਵੀ ਡਰ ਜਾਂਦਾ ਅਗਲਾ।
ਹਾਂ, ਆਓ ਮੈਂ ਤਾਂ ਇਸ ਹਾਂ, ਕਈ ਵਾਰ ਐਂ ਹੁੰਦਾ ਨਵੇਂ ਬੰਦੇ ਨੇ ਜਿਹਨੇ ਰੱਖਣਾ, ਉਹ ਆਪਾਂ ਹੁਣ ਇੱਥੇ ਮੰਨ ਲਓ ਮੁੱਲ ਕਰ ਲਿਆ, ਨਵਾਂ ਬੰਦਾ ਫੋਨ ਹੀ ਨਹੀਂ ਲਾਉਂਦਾ ਵੀ ਇਹਦਾ ਮੁੱਲ ਜ਼ਿਆਦਾ ਹੈ ਹਨਾ।
ਹਾਂ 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 ਹਾਂ, ਜ਼ਿਆਦੇ ਆ ਜ਼ਿਆਦੇ, ਇਹ ਵੀ ਸਹੀ ਹੈ ਗੱਲ, ਦੋਨੇ ਗੱਲਾਂ ਹੀ ਹੋ ਜਾਂਦੀਆਂ।
ਕਈ ਵਾਰ ਜੇ ਫੋਨ ਤੇ ਹਾਂ
ਪਰ ਕੋਈ ਐਡੀ ਗੱਲ ਨਹੀਂ ਦਰਸ਼ਕੋ, ਜੇ ਮੰਨ ਲਓ ਫੋਨ ਦੇ ਮਤਲਬ ਕਿ ਵੀਡੀਓ ਦੇ ਵਿੱਚ ਆਪਾਂ ਮੁੱਲ ਨਹੀਂ ਦੱਸਦੇ ਤਾਂ ਕਈ ਸੱਜਣ ਇਤਰਾਜ਼ ਵੀ ਕਰਦੇ ਆ ਆਪਣੇ, ਬਹੁਤ ਵਾਰੀ ਗੱਲਬਾਤ ਹੁੰਦੀ ਰਹਿੰਦੀ, ਮੈਸੇਜ ਕਰਦੇ ਵੀ ਬਾਈ ਤੁਸੀਂ ਮੁੱਲ ਨਹੀਂ ਵਿੱਚ ਦੱਸਦੇ ਵੀਡੀਓ ਦੇ, ਹਨਾ। ਪਰ ਐਡੀ ਗੱਲ ਨਹੀਂ ਹੁੰਦੀ, ਉਹ ਇਹਦੇ ਵਿੱਚ ਕਈ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ, ਕਿਸੇ ਸੱਜਣ ਨੇ ਲੈ ਕੇ ਅੱਗੇ ਗਾਂਹ ਸੇਲ ਕਰਨਾ ਹੁੰਦਾ ਕੋਈ ਜਾਨਵਰ ਜਾਂ ਕੋਈ ਹੋਰ ਗੱਲਬਾਤ ਹੁੰਦੀ ਹੈ। ਪਰ ਐਂ ਨਹੀਂ ਵੀ ਜੇ ਆਪਾਂ ਵੀਡੀਓ ਦੇ ਵਿੱਚ ਮੁੱਲ ਨਹੀਂ ਦੱਸਿਆ ਤਾਂ ਇਹਦਾ ਮੁੱਲ ਬਹੁਤ ਜ਼ਿਆਦਾ ਹੋਊਗਾ, ਉਹ ਗੱਲ ਨਹੀਂ ਹੁੰਦੀ ਗੀ।
ਹਾਂ ਜੀ।
ਤੇ ਤੁਸੀਂ ਬੇਝਿਜਕ ਹੋ ਕੇ ਫੋਨ ਕਰ ਸਕਦੇ ਆ, ਜੇ ਫੋਨ ਕਰੋਗੇ ਤਾਂ ਤੁਹਾਨੂੰ ਮੁੱਲ ਵੀ ਪਤਾ ਲੱਗ ਗਿਆ ਨਾ, ਕੋਈ ਝਿਜਕ ਵਾਲੀ ਗੱਲ ਨਹੀਂ ਹੈਗੀ। ਤੇ ਦੂਸਰਾ ਇਹ ਤੋਂ ਬਾਅਦ ਫਿਰ ਤੀਜੇ ਨੰਬਰ ਤੇ ਆ ਵਛੇਰੀ ਹੈ।
ਇਹ ਵਛੇਰੀ ਹੈ ਜੀ, ਇਹ ਹੈਗੀ ਜੀ ਪਾਕਾਂ ਵਾਲੇ ਘੋੜੇ ਦੀ।
ਅੱਛਾ, ਪਾਕਾਂ ਵਾਲੇ ਘੋੜੇ ਦੀ ਵਛੇਰੀ ਹੈ ਇਹ।
ਹਾਂਜੀ, ਇਹਦੀ ਉਮਰ ਹੋ ਗਈ ਸਤਾਰਾਂ ਮਹੀਨੇ।
ਪਾਕਾਂ ਵਾਲਾ ਘੋੜਾ ਜਿਹੜਾ ਆਪਣਾ ਉਹਨਾਂ ਕੋਲੇ?
ਇਹ ਪਹਿਲਾਂ ਤਾਂ ਪਾਕਾਂ ਪਿੰਡ ਹੀ ਦੇ ਵਿੱਚ ਸੀਗਾ, ਪਿੰਡ ਦੇ ਵਿੱਚ ਹੀ ਪਾਕਾਂ ਪਿੰਡ ਰਹਿ ਗਿਆ ਬਾਂਬਾ ਡਾਂਗਾ ਕੋਲੇ।
ਠੀਕ ਹੈ, ਠੀਕ ਹੈ ਜੀ,
ਉਦੋਂ ਬਾਅਦ ਹੁਣ ਆ ਗਿਆ ਜੀ ਇਹ ਸ਼ਾਇਦ ਭਲਵਾਨ ਕੋਲੇ ਆ ਗਿਆ, ਜਿਨ੍ਹਾਂ ਕੋਲੇ ਸਮੁੰਦਰ ਘੋੜਾ।
ਅਬਲੂ ਵਾਲਿਆਂ ਕੋਲੇ।
ਹਾਂ, ਉਹਨਾਂ ਕੋਲੇ ਆ ਗਿਆ ਜੀ ਹੁਣ ਇਹ।
ਠੀਕ ਹੈ, ਠੀਕ ਹੈ। ਇਹ ਉਸ ਘੋੜੇ ਦੀ ਹੈ।
ਇਹ ਉਸ ਘੋੜੇ ਦੀ ਹੈ ਜੀ। ਹਾਂਜੀ ਹਾਂ, ਵਛੇਰੀ ਇਹ ਵੀ ਬਹੁਤ ਚੰਗੀ ਹੈ ਜੀ।
ਵਛੇਰੀ ਸੋਹਣੀ ਹੈ ਵੈਸੇ, ਵਛੇਰੀ ਬਹੁਤ ਵਧੀਆ। ਇਹਦੀ ਜਿਵੇਂ ਆਪਾਂ ਕਹਿ ਦਈਏ ਵੀ ਲੈਂਥ ਜ਼ਿਆਦਾ ਚੰਗੀ ਲੱਗਦੀ ਹੈ ਨਾ, ਕਿਉਂਕਿ ਵੇਲ ਲੰਬੀ ਹੈ ਇਹਦੀ।
ਹਾਂਜੀ ਹਾਂ, ਬਹੁਤ ਲੈਂਥ ਹੈ। ਹਾਂ, ਬੇਲ ਵੀ ਲੰਬੀ ਔਰ ਗਰਦਨ ਵੀ ਬੜੀ ਸੋਹਣੀ ਹੈ ਜੀ, ਕੰਨ ਬੜਾ ਸੋਹਣਾ ਲੱਗਿਆ ਔਰ ਸਾਰੇ ਪੱਖੋਂ ਹੀ ਚੰਗੀ ਆ ਵਛੇਰੀ।
ਵੇਲ ਹਾਂ ਹਾਂ ਹਾਂ, ਕੰਨ ਕੁੰਨ ਠੀਕ ਹੈ। ਨਹੀਂ ਪੂਰੀ ਵਧੀਆ ਵਛੇਰੀ ਹੈ, ਸੋਹਣੀ ਹੈ।
ਹਾਂਜੀ, ਬਾਕੀ ਆਏ ਆ ਹਜੇ ਚਲੋ ਉਮਰ ਬਹੁਤ ਛੋਟੀ, ਸਤਾਰਾਂ ਮਹੀਨਿਆਂ ਦੀ ਇਹਦੀ ਉਮਰ ਹੈ।
ਠੀਕ ਹੈ।
ਗਾਂਹ ਜਦੋਂ ਘੋੜੀ ਬਣੂਗੀ, ਰੱਬ ਉਮਰ ਲਾਵੇ, ਔਰ ਬੱਚੇ ਬਹੁਤ ਚੰਗੇ ਦੇਊਗੀ ਜੀ, ਪੇਟਲ ਬਣੂਗੀ ਪੂਰੀ ਡਬਲ।
ਹਾਂ ਨਹੀਂ ਵੇਲ ਵੂਲ ਲੰਬੀ ਹੈ, ਹਾਂ ਮਤਲਬ ਕਿ ਚੰਗੀ ਘੋੜੀ, ਬਾਡੀ ਸਟਰਕਚਰ ਜਿਹੜਾ ਇਹਦਾ ਵਧੀਆ, ਚੰਗੀ ਘੋੜੀ।
ਹਾਂ ਹਾਂਜੀ ਹਾਂਜੀ।
ਇਹ ਮਾਂ ਵਾਲੇ ਪਾਸੋਂ ਵੀ ਪਤਾ ਵੀ ਕਿਹੜੀ ਹੈ, ਇਹ ਕੋਈ ਡਿਟੇਲ ਇਹਦੀ?
ਇਹ ਮਾਂ ਵਾਲੇ ਪਾਸਿਓਂ ਨਹੀਂ ਪਤਾ ਜੀ, ਇਹ ਨਾ ਆਪਾਂ ਰਾਜਸਥਾਨ ਚੋਂ ਲਈ ਸੀ।
ਠੀਕ ਹੈ।
ਹਾਂ, ਇਹਦੀ ਮਾਂ ਸੀਗੀ ਤੇਲੀਆ ਰੰਗ ਦੀ, ਮਾਂ ਵੀ ਬੜੀ ਖੁੱਲ੍ਹੀ ਡੁੱਲੀ ਸੀ ਇਹਦੀ ਮਾਂ।
ਠੀਕ ਹੈ। ਨਹੀਂ ਵੈਸੇ ਤਾਂ ਵਛੇਰੀ ਦੇਖ ਕੇ ਮਤਲਬ ਕਿ ਲੱਗਦਾ, ਚਲੋ ਇਹ ਤਾਂ ਜ਼ਰੂਰੀ ਹੁੰਦਾ ਵੀ ਆਪਾਂ ਜੇ ਕੋਈ ਜਾਨਵਰ ਲੈਂਦੇ ਹਾਂ ਉਹਦਾ ਜਿਹੜਾ ਆਪਾਂ ਨੂੰ ਕੋੜਮਾ ਕੋੜਮਾ ਦੇਖਦੇ ਹਾਂ ਆਪਾਂ ਹੈ ਨਾ, ਜਾਂ ਉਹਦਾ ਮਾਂ ਪਿਓ ਵਾਲੇ ਪਾਸੋਂ ਦੇਖਦੇ ਹਾਂ, ਚੰਗੀ ਗੱਲ ਆ, ਉਹ ਦੇਖਣਾ ਵੀ ਚਾਹੀਦਾ।
ਹਾਂ ਹਾਂਜੀ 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 ਦੇਖਦੇ ਹਾਂ ਜੀ। ਹਾਂ
ਪਰ ਵੈਸੇ ਵੀ ਜਦੋਂ ਆਪਾਂ ਬੱਚਾ ਆਪਾਂ ਦੇਖਦੇ ਹਾਂ ਸਾਹਮਣੇ ਖੜ੍ਹਾ, ਤਾਂ ਉਹ ਵੀ ਆਪਦੇ ਆਪ ਨੂੰ ਸ਼ੋਅ ਕਰਦਾ, ਦੱਸਦਾ ਵੀ ਮੈਂ ਕੁਛ ਨਾ ਕੁਛ ਹੈਗਾ ਅੱਗੇ ਤਿਆਰ ਹੋਣ ਵਾਲਾ ਹੈ ਨਾ।
ਹਾਂਜੀ ਹਾਂਜੀ ਸਹੀ। ਹਾਂ, ਉਹ ਵੀ ਸ਼ੋਅ ਕਰਦਾ ਜੀ, ਹਾਂ ਮੈਂ ਹੈਗਾ।
ਇਹ ਵੀ ਵਧੀਆ ਹੈ।
ਹਾਂਜੀ
ਬੱਚੀ ਵੈਸੇ ਬਹੁਤ ਸੋਹਣੀ ਹੈ ਅਤੇ ਵੇਲ ਵੂਲ ਇਹਦੀ ਐਕਸਟਰਾ, ਚੰਗਾ ਅੱਗੇ ਕੱਦ ਕਾਠ ਵੀ ਵਧੀਆ ਕਰ ਸਕਦੀ ਹੈ।
ਹਾਂ, ਚੰਗੀ ਹੈ ਜੀ। ਹਾਂਜੀ ਹਾਂਜੀ ਹਾਂ, ਚੰਗੀ ਜੇ ਸਾਂਭ ਕੋਈ ਚੰਗੀ ਕਰੂ ਤਾਂ ਚੰਗਾ ਕੱਦ ਕਰੂ।
ਅਤੇ ਹਾਂ ਉਹ ਤਾਂ ਫਿਰ ਸੰਭਾਈ ਤਾਂ ਜੇ ਸੰਭਾਈ ਦੇ ਨਾਲ ਆਪਾਂ ਮਿਹਨਤ ਕਰਾਂਗੇ ਤਾਂ ਮੁੱਲ ਉਹਦਾ ਮਿਲੂਗਾ, ਸੰਭਾਈ ਦੇ ਨਾਲ ਹੀ ਮਿਲੂਗਾ।
ਹਾਂਜੀ ਸਹੀ ਹੈ ਜੀ।
ਚਲੋ ਦਰਸ਼ਕੋ, ਇਹ ਤਿੰਨ ਜਾਨਵਰ ਤੁਹਾਨੂੰ ਦਿਖਾਉਣੇ ਸੀਗੇ।
ਇੱਕ ਆਪਣੀ ਛੋਟੀ ਬੱਚੀ ਜੀ ਉਹ, ਹਾਂ ਨਾਲ ਭੱਜੀ ਫਿਰਦੀ ਹੈ।
ਅੱਛਾ, ਇੱਕ ਜਿਹੜੀ ਆ ਛੋਟੀ ਨਾਲ ਇਹਦੇ ਘੁੰਮੀ ਫਿਰਦੀ ਹੈ। ਅੱਛਾ, ਇਹ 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 ਤਾਂ ਚੰਬੀ ਹੈ ਨਾ ਬੱਚੀ?
ਇਹ ਹਾਂ, ਇਹ ਚੰਬੀ ਹੈ ਜੀ, ਇਹ ਹੈ ਨੁਕਰੇ ਘੋੜੇ ਦੀ ਹੈ, ਪਰ ਹੈ ਇਹ ਮਤਲਬ ਅਨਨੋਨ ਹੀ ਹੈ।
ਠੀਕ ਹੈ। ਅੱਛਾ ਅੱਛਾ ਅੱਛਾ
ਤੇ ਦੂਜਾ ਆਪਣਾ ਇਹ ਹੈਗੀ ਢਾਈ ਮਹੀਨੇ ਦੀ ਉਮਰ ਹੋ ਗਈ ਜੀ।
ਅੱਛਾ, ਢਾਈ ਮਹੀਨਿਆਂ ਦੀ ਹੈ।
ਹਾਂ, ਇਹਦੀ ਮਾਂ ਦਿੱਤੀ ਆਪਾਂ ਵੇਚ, ਥੋੜ੍ਹੇ ਦਿਨ ਹੋ ਗਏ, ਤੇ ਇਹ ਫਿਰ ਰੱਖ ਲਈ ਸੀਗੀ।
ਠੀਕ ਹੈ। ਅੱਛਾ, ਇਹ ਇਹ ਤਾਂ ਫਿਰ ਮੰਨ ਲਓ ਵੀ ਥੋੜ੍ਹੇ ਮੁੱਲ ਦੀ ਹੈ ਦਰਸ਼ਕੋ, ਜੇ ਕੋਈ ਅਸਲ ਜਿਹਨੇ ਸ਼ੌਂਕ ਪੂਰਾ ਕਰਨਾ ਤਾਂ ਛੋਟੇ ਮੁੱਲ 'ਚ ਹੀ ਮਿਲ ਜਾਣੀ ਹੈ।
ਇਹ ਹਾਂ, ਜੇ ਕੋਈ ਜਿਵੇਂ ਕਿਸੇ ਨੇ ਸ਼ੌਂਕ ਪੂਰਾ ਕਰਨਾ, ਹਾਂ ਵੀ ਇਹ ਛੋਟੇ ਮੁੱਲ 'ਚ ਦੇ ਦਿਆਂਗੇ ਵੀ ਕਈ ਬੰਦੇ ਇਹੋ ਜਿਹੇ ਭਰਾ ਹੈਗੇ ਵਿੱਚ ਵੀ ਜਿਹੜੇ ਸ਼ੌਂਕ ਨਾਲ ਪਾਲਣ ਵਾਲੇ, ਘੱਟ ਪੈਸੇ ਲਾਉਣ ਵਾਲੇ।
ਹਾਂ ਹਾਂ, ਹੁੰਦੇ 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 ਥੋੜ੍ਹੇ ਪੈਸੇ ਲਾਉਣੇ ਹੁੰਦੇ ਆ, ਬੰਦਾ ਕਈ ਵਾਰੀ ਹੁੰਦਾ ਵੀ ਮੈਂ ਥੋੜ੍ਹੇ ਪੈਸੇ ਲਾਉਣੇ ਆ ਅਤੇ ਸ਼ੌਂਕ ਵੀ ਪੂਰਾ ਹੋ ਜਾਊਗਾ ਅਤੇ ਪੈਸੇ ਵੀ ਥੋੜ੍ਹੇ ਲੱਗਣਗੇ ਹੈ ਨਾ।
ਹਾਂਜੀ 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 ਹਾਂ
ਇਹ ਵੀ ਉਹ ਨਿੱਕੇ ਫਿਰ ਇਹ ਜਿਹੜਾ ਤੂੰ ਇੱਕ ਟ੍ਰੇਨਰ ਦੇ ਤੌਰ 'ਤੇ ਮਤਲਬ ਕਿ ਜਿਹੜਾ ਤੁਸੀਂ ਟ੍ਰੇਨ ਕਰਵਾਉਣਾ ਘੋੜਿਆਂ ਨੂੰ, ਇਹਦੇ ਬਾਰੇ ਮਤਲਬ ਕਿ ਕੀ ਫਿਰ ਇਹਦਾ ਟ੍ਰੇਨਿੰਗ ਦਾ ਤੁਹਾਡਾ ਹਿਸਾਬ ਕਿਤਾਬ ਹੁੰਦਾ, ਤੇਰਾ ਕੀ ਟ੍ਰੇਨਿੰਗ ਕਰਵਾਉਣਾ ਘੋੜਿਆਂ ਨੂੰ, ਤੂੰ ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੰਦਾ?
ਹਾਂਜੀ। ਇਹਦਾ ਜੀ ਇਹ ਹੁੰਦਾ, ਇੱਕ ਤਾਂ ਹੁੰਦੀ ਹੈ ਛੋਟੀ ਵੱਡੀ ਚਾਲ, ਰੇਵੀਆ, ਰੁਹਾਲ ਔਰ ਨਾਚ ਔਰ ਕੁਛ ਵੀ ਜਾਣੀ ਘੋੜੇ 'ਚ ਆਪਾਂ ਪਵਾਉਣਾ ਅਤੇ ਉਹ ਆਪਾਂ ਮਤਲਬ ਕਰਦੇ ਹਾਂ ਜੀ।
ਹੂੰ। ਠੀਕ ਹੈ। ਠੀਕ ਹੈ।
ਅੱਜ ਹੋ ਗਏ ਮੈਨੂੰ ਜੀ ਇਸ ਕੰਮ ਦੇ ਵਿੱਚ ਘੱਟ ਤੁਹਾਨੂੰ ਪਤਾ ਹੀ ਹੈ, ਪੱਚੀ ਸਾਲ ਹੋ ਗਏ ਜੀ।
ਠੀਕ ਹੈ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਅਤੇ
ਇਹ ਤਾਂ ਜਾਣੀ ਮੰਨ ਕੇ ਚੱਲੀਏ ਆਪਾਂ ਕਹਿ ਦਈਏ ਸਾਰੀ ਉਮਰ ਲੰਘ ਗਈ ਇਸ ਕੰਮ 'ਚ ਹੀ।
ਹਾਂ ਹਾਂ ਜੀ ਹਾਂ। ਅਤੇ ਮਤਲਬ ਟ੍ਰੇਨਿੰਗ ਦਾ ਇਹ ਹੁੰਦਾ ਵੀ ਜਿਵੇਂ ਕਿਸੇ ਨੇ ਮੰਨ ਲਓ ਆਪਣੇ ਹੁੰਦੇ ਸ਼ੋਅ ਹੁੰਦੇ, ਜਿਵੇਂ ਕਿਸੇ ਨੇ ਘੋੜੀ ਲਾਉਣੀ ਕੰਪੀਟੀਸ਼ਨ 'ਚ ਨੱਚਣ ਵਾਲੀ ਔਰ ਜਾਂ ਖੇਡਾਂ ਦੇ ਵਿੱਚ ਕੋਈ ਘੋੜਾ ਬਣਾਉਣਾ, ਉਹ ਥੋੜ੍ਹਾ ਜਿਹਾ ਟਾਈਮ ਲੱਗਦਾ ਜੀ।
ਹਾਂ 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 ਹਾਂ। ਹੂੰ।
ਕਈ ਬੰਦੇ ਹੁਣ ਟਾਈਮ ਲਵਾ ਲੈਂਦੇ ਆ, ਕਈ ਬੰਦੇ ਕਹਿੰਦੇ ਵੀ ਚਲੋ ਉੱਤੇ ਬੈਠਣ ਵਾਲਾ ਹੋ ਗਿਆ, ਠੀਕ ਹੈ ਬਸ, ਹੈ ਨਾ।
ਹੋ ਗਿਆ। ਹਾਂ ਵੀ ਚਲੋ ਕਈਆਂ ਬੰਦਿਆਂ ਦਾ ਹੁੰਦਾ ਹੀ ਪਰਪਸ ਹੀ ਇੰਨਾ ਕੁ ਹੁੰਦਾ ਵੀ ਆਪਾਂ ਉੱਤੇ ਹੀ ਬਹਿਣਾ ਅਤੇ ਜਾਂ ਵੀ ਥੋੜ੍ਹੀ ਬਹੁਤੀ ਚਾਲ ਮਤਲਬ ਕਿ ਚੱਲਣ ਲੱਗ ਗਿਆ ਤੇ ਸਵਾਰੀ ਕਰਾਉਣ ਲੱਗ ਗਿਆ, ਬਸ ਇੰਨਾ ਕੁ ਕੰਮ ਹੁੰਦਾ।
ਹਾਂ ਹਾਂ ਉੱਤੇ ਚਾਲ, ਹਾਂਜੀ ਹਾਂਜੀ ਹਾਂਜੀ
ਜਾਂ ਵੀ ਚਲੋ ਜੇ ਕਿਸੇ ਨੇ ਐਕਸਟਰਾ ਮੰਨ ਲਾ ਆਪਾਂ ਸ਼ੋਅ ਵਾਸਤੇ ਤਿਆਰ ਕਰਨਾ ਹੈ ਨਾ, ਜਾਂ ਕਿਸੇ ਖੇਡ ਵਾਸਤੇ ਤਿਆਰ ਕਰਨਾ, ਤਾਂ ਉਹ ਵੀ ਆਪਾਂ ਟ੍ਰੇਨਿੰਗ ਉਹਦੀ ਵੀ ਦਿੰਦੇ।
ਹਾਂਜੀ ਟ੍ਰੇਨਿੰਗ, ਹਾਂਜੀ ਹਾਂ, ਉਹ 'ਤੇ ਥੋੜ੍ਹਾ ਟਾਈਮ ਲੱਗਦਾ ਜੀ।
ਠੀਕ ਹੈ।
ਕਈ ਘੋੜੇ ਤਾਂ ਮੰਨ ਲਓ ਪੰਜ ਪੰਜ ਮਹੀਨੇ, ਛੇ ਛੇ ਮਹੀਨੇ ਵੀ ਖਾ ਜਾਂਦੇ ਆ, ਔਰ ਕਈ ਘੋੜੇ ਇਹੋ ਜਿਹੇ ਵੀ ਪਏ ਆ ਵਿੱਚ ਵੀ ਜਿਹੜੇ ਘੋੜੇ ਮੰਨ ਲਓ ਸਾਲ ਸਾਲ, ਦੋ ਦੋ ਸਾਲ ਖਾ ਜਾਂਦੇ ਆ।
ਲੈ ਜਾਂਦੇ ਇੰਨਾ ਟਾਈਮ। ਠੀਕ ਹੈ ਠੀਕ ਹੈ ਠੀਕ ਹੈ
ਪਰ ਇਹਦਾ ਲੰਮਾ ਸਿਸਟਮ ਹੈ ਜੀ, ਜਿਹੜਾ ਮਤਲਬ ਖੇਡ ਵਾਲਾ ਨਾ, ਉੱਥੇ ਐਂ ਤੁਹਾਨੂੰ ਪਤਾ ਵੀ ਸੌ ਘੋੜਾ ਆਉਣਾ, ਐਂ ਤਾਂ ਹੈ ਨਹੀਂ ਵੀ ਆਪਾਂ ਦਸ ਦਿਨ ਲਾਏ ਤੇ ਖੇਡ 'ਚ ਪਾ ਲਾਂਗੇ, ਹੈ ਨਾ।
ਠੀਕ ਹੈ। ਹੂੰ। ਹਾਂ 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 ਹਾਂ, ਪਤਾ ਉਹ ਤਾਂ ਫਿਰ ਪੂਰਾ ਟ੍ਰੇਨ ਕਰਨਾ ਪੈਣਾ ਉਹਦੇ ਵਾਸਤੇ।
ਉਹ ਮੈਦਾਨ ਪੂਰਾ ਜੀ ਪੂਰਾ ਐਨ।
ਇਹ ਫਿਰ ਤੂੰ ਮੰਨ ਲਾ ਜੇ ਜੇ ਮੰਨ ਲਾ ਕਿਤੇ ਦੂਰ ਬੰਦੇ ਨੇ ਘੋੜਾ ਕੋਈ ਟ੍ਰੇਨ ਕਰਵਾਉਣਾ ਤਾਂ ਫਿਰ ਉੱਥੇ ਜਾ ਕੇ ਤੇਰਾ ਕੀ ਰਹਿਣ ਦਾ ਸਿਸਟਮ ਹੁੰਦਾ, ਕੀ ਹੁੰਦਾ?
ਹਾਂ ਹਾਂ, ਉੱਥੇ ਉਹ ਅਗਲੇ ਦੇ ਘਰ ਦਾ ਹੀ ਹੁੰਦਾ ਜੀ।
ਅੱਛਾ, ਉੱਥੇ ਜਾ ਕੇ ਰਹਿਣਾ ਆਪਾਂ।
ਉੱਥੇ ਫਿਰ ਜਿਹਨੇ ਇੱਕ ਘੋੜਾ ਕਰਵਾਉਣਾ, ਉਹ ਦੋ ਹੋਰ ਚਾਰ ਐਂ ਨੇੜੇ ਤੇੜੇ ਕਰ ਲੈਂਦਾ, ਕੋਈ ਘੋੜੀ ਕਰਨ ਵਾਲੀ ਜਾਂ ਕੋਈ ਘੋੜਾ।
ਹੂੰ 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 ਹੂੰ।
ਉਹ ਫਿਰ ਮੈਨੂੰ ਉੱਥੇ ਐਂ ਦੋ ਜਾਨਵਰ ਜਾਂ ਚਾਰ ਜਾਨਵਰ ਮਤਲਬ ਨੇੜੇ ਨੇੜੇ ਕਰ ਦਿੰਦੇ ਫਿਰ।
ਹੋ ਜਾਂਦੇ, ਮਤਲਬ ਕਿ ਮੰਨ ਲਾ ਵੀ ਇੱਕ ਥਾਂ ਤੂੰ ਗਿਆ ਕਿਸੇ ਤੇ ਉੱਥੇ ਨੇੜੇ ਪਾਸੇ ਵਾਲੇ ਕੋਈ ਆਸੇ ਪਾਸੇ ਵਾਲਾ ਬੰਦਾ ਕਿਸੇ ਨੇ ਹੋਰ ਵੀ ਜਾਨਵਰ ਆਪਦਾ ਟ੍ਰੇਨ ਕਰਵਾਉਣਾ ਤਾਂ ਉਹ ਵੀ ਜਾਨਵਰ ਉੱਥੇ ਲੈ ਆਉਂਦਾ ਉਹ।
ਹਾਂ ਹਾਂ, ਹਾਂਜੀ ਹਾਂਜੀ। ਹਾਂ, ਬਾਕੀ ਐਂ ਹੁੰਦਾ ਵੀ ਜਦੋਂ ਮੈਂ ਘੋੜਾ ਲੈ ਕੇ ਜਾਂਦਾ ਬਾਹਰ ਅੰਦਰ, ਜਦੋਂ ਗੇੜਾ ਕਢਾਉਣਾ, ਉਹ ਕੁਛ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਹੈ ਨਾ ਕੋਈ ਬੰਦਾ ਆਇਆ, ਉਹ ਮੈਨੂੰ ਦੇਖ ਕੇ ਕਈ ਐਂ ਵੀ ਪੁੱਛ ਲੈਂਦੇ ਬਈ ਯਾਰ।
ਹੂੰ ਹੂੰ ਹੂੰ। ਹੂੰ। ਪੁੱਛ ਲੈਂਦੇ ਵੀ ਅਸੀਂ ਘੋੜਾ ਟ੍ਰੇਨ ਕਰਵਾਉਣਾ।
ਹਾਂ, ਉਹ ਫਿਰ ਆਪੇ ਹੀ ਰਾਹ ਬਣ ਜਾਂਦਾ ਕੋਈ ਨਾ ਕੋਈ ਜਦੋਂ ਕਿਤੇ ਦੂਰ ਨੇੜੇ ਜਾਈਦਾ।
ਬਣ ਜਾਂਦਾ, ਬਣ ਜਾਂਦਾ। ਹਾਂ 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 ਹਾਂ। ਤੇ ਇਹ ਇਹਦਾ ਫਿਰ ਮਤਲਬ ਕਿ ਕੋਈ ਜਿਹੜਾ ਤੁਹਾਡਾ ਖਰਚਾ ਪਾਣੀ, ਇਹਦਾ ਕੀ ਚਾਰਜ ਵਗੈਰਾ ਕਰਦੇ ਹੋ ਇਹਦਾ ਕੀ ਹਿਸਾਬ ਕਿਤਾਬ ਹੁੰਦਾ?
ਹਾਂਜੀ। ਇਹਦਾ ਜੀ ਹੈਗਾ ਜੀ ਛੋਟੀ ਵੱਡੀ ਚਾਲ ਦਾ ਜੀ ਪੈਂਤੀ ਹਜ਼ਾਰ ਰੁਪਈਆ।
ਅੱਛਾ, ਮਤਲਬ ਕਿ ਆਪਾਂ ਉੱਕਾ ਪੁੱਕਾ ਵੀ ਤੋਰ ਕੇ ਦੇਣਾ।
ਹਾਂਜੀ। ਹਾਂ, ਮੰਨ ਕੇ ਚੱਲੋ ਉਹ ਜਾਨਵਰ ਤੁਰ ਜੇ ਦਸ ਦਿਨ 'ਚ, ਜਾਨਵਰ ਤੁਰ ਜੇ ਤਿੰਨ ਮਹੀਨਿਆਂ 'ਚ।
ਠੀਕ ਹੈ।
ਹਾਂ, ਵੀ ਉਹ ਜਾਨਵਰ ਦੇ ਸਿਰ 'ਤੇ ਹੈ, ਹੈ ਨਾ।
ਜਾਨਵਰ ਦੇ ਸਿਰ 'ਤੇ।
ਕਈ ਵਾਰ ਅਗਲਾ ਆਪਾਂ ਕਹਿ ਦਈਏ ਵੀ ਦਸ ਦਿਨਾਂ 'ਚ ਕਰ ਦਿਆਂਗੇ, ਜਾਨਵਰ ਕਈ ਐਸੇ ਹੁੰਦੇ ਉਹ ਨਹੀਂ, ਟਾਈਮ ਬਹੁਤ।
ਹੂੰ ਹੂੰ ਹੂੰ। ਹਾਂ, ਉਹ ਟਾਈਮ ਵੱਧ ਵੀ ਲੈ ਜਾਂਦੇ ਆ।
ਹਾਂ ਹਾਂ, ਹੁਣ ਆਪਣੇ ਇੱਥੇ ਜਾਨਵਰ ਮੈਂ ਤੋਰੀ ਜਾਂਦਾ, ਉਹ ਘੋੜੀ ਨੀਲੇ ਸਰਪੰਚ ਦੀ, ਉਹ ਘੋੜੀ 'ਤੇ ਅੱਜ ਮੈਨੂੰ ਦੋ ਮਹੀਨੇ ਹੋ ਗਏ।
ਹੂੰ ਹੂੰ ਹੂੰ। ਠੀਕ ਹੈ। ਠੀਕ ਹੈ।
ਉਹ ਹੁਣ ਕੋਈ ਦਸਾਂ ਦਿਨਾਂ ਦੀ ਹੁਣ ਰਾਹ ਦੇਣ ਲੱਗੀ ਆ ਮੈਨੂੰ।
ਠੀਕ ਹੈ ਠੀਕ ਹੈ ਠੀਕ ਹੈ।
ਕਈ ਵਾਰ ਐਂ ਜਾਨਵਰ ਜ਼ਿਆਦੇ ਟਾਈਮ ਲੈ ਜਾਂਦਾ।
ਟਾਈਮ ਲੱਗ ਜਾਂਦਾ, ਵੱਧ ਵੱਧ ਟਾਈਮ ਲੱਗ ਜਾਂਦਾ।
ਹਾਂ ਹਾਂ
ਨਹੀਂ, ਚਲੋ ਬਹੁਤ ਵਧੀਆ ਗੱਲ ਹੈ। ਬਾਕੀ ਮਿਹਨਤ ਆ ਉਹਦੀ, ਮਿਹਨਤ ਤਾਂ ਕੋਈ ਵੀ ਕੰਮ ਕਰਦੇ ਆਪਾਂ ਮਿਹਨਤ, ਉਹ ਤਾਂ ਟਾਈਮ ਤਾਂ ਮੰਗਦਾ ਉਹ ਕੰਮ ਕੋਈ ਵੀ ਹੈ।
ਹੂੰ। ਹਾਂਜੀ ਹਾਂਜੀ। ਟਾਈਮ
ਤੇ ਆਪਾਂ ਨੰਬਰ ਤੇਰਾ ਵਿੱਚ ਦੇ ਦਈਏ ਫਿਰ ਵੀ, ਜੇ ਕਿਸੇ ਸੱਜਣ ਨੇ ਕੋਈ ਟ੍ਰੇਨਿੰਗ ਵਾਸਤੇ ਤੇਰੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਰ ਲਏ, ਹੈ ਨਾ।
ਹਾਂ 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 ਹਾਂ, ਦੇ ਦਿਓ ਜੀ।
ਤੇ ਦੋਸਤੋ, ਪਿੰਡ ਹੈਗਾ ਆਪਣਾ ਲੰਡੇ ਤੇ ਨਿੱਕਾ ਲੰਡੇ ਦੇ ਨਾਂ ਨਾਲ ਇਹਨੂੰ ਤੁਸੀਂ ਤਕਰੀਬਨ ਜਾਣਦੇ ਹੋਵੋਗੇ। ਅਕਸਰ ਘੋੜਿਆਂ ਦੇ ਵਾਲਿਆਂ ਕੋਲੇ, ਸੱਜਣਾ ਮਿੱਤਰਾਂ ਕੋਲੇ ਜਾਂਦਾ ਰਹਿੰਦਾ ਸਟੱਡ ਫਾਰਮਾਂ 'ਤੇ, ਤੇ ਤੁਸੀਂ ਜਾਣਦੇ ਹੋਵੋਗੇ। ਬਾਕੀ ਫੇਰ ਵੀ ਜੇ ਕਿਸੇ ਸੱਜਣ ਨੇ ਕੋਈ ਆਪਦਾ ਘੋੜਾ ਟ੍ਰੇਨ ਕਰਵਾਉਣਾ, ਕੋਈ ਘੋੜੀ ਤੋਰਨੀ ਹੈ ਚਾਲ ਦੇ ਵਿੱਚ ਜਾਂ ਕਿਸੇ ਤਰ੍ਹਾਂ ਦਾ ਵੀ, ਮਤਲਬ ਬਾਈ ਕਹਿੰਦਾ ਵੀ ਫੰਕਸ਼ਨ ਜੇ ਕੋਈ ਤੁਸੀਂ ਐਡ ਕਰਵਾਉਣਾ ਫੋਨ ਵਾਂਗੂ, ਤਾਂ ਉਹ ਸਾਰੇ ਫੰਕਸ਼ਨ ਜਿਹੜੇ ਪਾ ਦਿੰਦੇ ਆ ਘੋੜਿਆਂ 'ਚ, ਠੀਕ ਹੈ। ਕੋਈ ਚਾਲ ਤੋਰਨੀ ਹੈ ਜਾਂ ਕੋਈ ਨਚਾਉਣਾ ਹੈ ਜਾਂ ਕੋਈ ਖੇਡਾਂ ਦੇ ਵਿੱਚ ਕਰਨਾ, ਤਾਂ ਸਾਰੇ ਫੰਕਸ਼ਨ ਜਿਹੜੇ ਪੈ ਜਾਂਦੇ ਆ।
ਬਸ। ਹੂੰ, ਕੋਈ ਨਹੀਂ।
ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਆ, ਨੰਬਰ ਚੱਲਦਾ ਸਕਰੀਨ 'ਤੇ।
ਹੂੰ ਹੂੰ।
ਪਿੰਡ ਲੰਡੇ ਤੇ ਜ਼ਿਲ੍ਹਾ ਮੋਗਾ ਦੋਸਤੋ। ਸੋ ਮਿਲਦੇ ਆ ਕਿਸੇ ਨਾ ਕਿਸੇ ਹੋਰ ਵੀਡੀਓ ਦੇ ਵਿੱਚ। ਜਾਂਦੇ ਜਾਂਦੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਧੰਨਵਾਦ ਬਈ ਤੁਹਾਡਾ ਸਾਰਿਆਂ ਦਾ।